ਜਦੋਂ ਪੰਥ ਦੀ ਪ੍ਰਚਾਰਕ ਦੀ ਇਹ ਵੀਡੀਓ ਆਵੇ ਕਿ ਸਵਿਮਿੰਗ ਪੂਲ ਦੇ ਵਿੱਚ ਉਹ ਤਾਰੀਆਂ ਲਾ ਰਹੀ ਹੈ ਤੇ ਸਟੇਜਾਂ ਤੇ ਜਾ ਕੇ ਬਾਅਦ ਦੇ ਵਿੱਚ ਉਹ ਵਾਹਿਗੁਰੂ ਵਾਹਿਗੁਰੂ ਕਰਦੀ ਹੈ, ਪੰਥ ਨੂੰ ਕੁਐਸਚਨ, ਇਹਦਾ ਜਵਾਬ ਕੌਣ ਦੇਊਗਾ?
ਮੈਂ ਜਵਾਬ ਦਿੰਦੀ ਹਾਂ, ਮੈਂ ਜਵਾਬ ਦਿੰਦੀ ਹਾਂ। ਮੈਂ- ਇਸ ਗੱਲ ਦਾ ਮੈਂ ਜਵਾਬ ਦਿੰਦੀ ਹਾਂ। ਸਵਿਮਿੰਗ ਪੂਲ ਦੀ ਗੱਲ ਆਈ ਹੈ ਨਾ ਵੀਰ ਜੀ, ਉਸ ਸਵਿਮਿੰਗ ਪੂਲ ਦੇ ਵਿੱਚ ਮੈਂ ਹਾਂ, ਮੇਰਾ ਸਗਾ ਭਰਾ ਹੈ, ਸਰ ਮੇਰਾ ਢਕਿਆ, ਤਨ ਮੇਰਾ ਢਕਿਆ। ਸਾਨੂੰ ਕਹਿ ਰਹੇ ਨੇ ਕਿ ਤੁਸੀਂ ਤਾਂ ਕੁੱਲੜ ਪੀਜ਼ੇ ਵਾਲਿਆਂ ਤੋਂ ਵੀ ਉੱਤੇ ਚਲੇ ਗਏ। ਨਹੀਂ, ਉਹ ਕੋਈ ਪੁੱਛੇ ਉਹ ਕੌਣ ਸਨ? ਤੁਹਾਨੂੰ ਵੀ ਪਤਾ ਹੈ ਉਹਨਾਂ ਦੀ ਇੱਕ ਵੀਡੀਓ ਲੀਕ ਹੋਈ ਸੀ। ਸੰਗਤਾਂ ਨੇ ਮੇਰੀ ਔਰ ਮੇਰੇ ਸਗੇ ਭਰਾ ਦੀ ਐਸੀ ਕਿਹੜੀ ਅਸ਼ਲੀਲ ਵੀਡੀਓ ਵੇਖ ਲਈ ਜੋ ਸਾਨੂੰ ਉਹਨਾਂ ਦੇ ਨਾਲ ਕੰਪੇਅਰ ਕੀਤਾ? ਸਵਿਮਿੰਗ ਪੂਲ ਦੇ ਵਿੱਚ ਮੈਂ ਆ, ਮੇਰਾ ਸਗਾ ਭਰਾ ਹੈ, ਮੇਰਾ ਕੋਈ ਤਨ ਦਾ ਕੋਈ ਅੰਗ ਨਹੀਂ ਦਿਖ ਰਿਹਾ, ਸਰ ਮੇਰਾ ਢਕਿਆ ਹੋਇਆ, ਇਸ 'ਚ ਕਿਹੜੀ ਅਸ਼ਲੀਲ ਹਰਕਤ ਕਰਤੀ?
ਨਾ ਪਾਓ ਵੀਡੀਓਜ਼।
ਕਿਉਂ ਨਾ ਪਾਈਏ? ਕਿਉਂ ਸਾਨੂੰ ਸਿੱਖਾਂ ਨੂੰ ਲਾਈਫ ਇੰਜੋਏ ਕਰਨ ਦਾ ਕੋਈ ਹੱਕ ਨਹੀਂ?
ਅਸੀਂ ਵੀ ਕਰਦੇ ਹਾਂ, ਸਾਰੇ ਹੀ ਕਰਦੇ ਨੇ, ਹਰ ਬੰਦਾ ਪਬਲਿਕ ਡੋਮੇਨ ਵਾਲਾ ਲਾਈਫ ਇੰਜੋਏ ਕਰਦਾ ਹੈ। ਇਹਦਾ ਮਤਲਬ ਅਸੀਂ ਆਪਦਾ ਬੈੱਡਰੂਮ ਤੇ ਸਵਿਮਿੰਗ ਪੂਲ ਲੋਕਾਂ ਨੂੰ ਥੋੜੀ ਦਿਖਾਉਣ ਲੱਗ ਜਾਂਗੇ ਜਾ ਕੇ।
ਅਸੀਂ ਬੈਡਰੂਮ ਦਿਖਾ ਰਹੇ ਹਾਂ। ਬੈਡਰੂਮ ਔਰ ਸਵਿਮਿੰਗ ਪੂਲ 'ਚ ਬਹੁਤ ਫਰਕ ਹੈ ਵੀਰ ਜੀ।